ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆ ਜਾਓ,
ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਕੋਟਾਨ ਕੋਟ ਧੰਨਵਾਦ। ਗੁਰੂ ਪਾਤਸ਼ਾਹ ਜੀ ਨੇ ਬੜੀ ਕਿਰਪਾ ਕੀਤੀ ਹੈ, ਕਿਉਂਕਿ ਗੁਰੂ ਜੀ ਦੇ ਅਸ਼ੀਰਵਾਦ ਦੇ ਨਾਲ ਹੀ ਸਾਰਾ ਕੁਝ ਨੇਪਰੇ ਚੜ੍ਹਦਾ ਹੈ।
ਉੱਥੇ ਲਿਆ, ਉੱਥੇ ਲਿਆ, ਆ ਉਧਰ ਹੀ ਲਿਆ, ਪਿੱਛੇ ਦੀ ਆ, ਪਿੱਛੇ ਦੀ ਆ ਜਾਓ, ਪਿੱਛੇ ਦੀ।
ਸੋ ਪ੍ਰਬੰਧਕ ਕਮੇਟੀ ਦਾ, ਮੈਂਬਰ ਸਾਹਿਬਾਨਾਂ ਦਾ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸੋ ਪਹਿਲਾ ਜੂਨੀਅਰ ਗਰੁੱਪ 7 ਸਾਲ ਤੋਂ 10 ਸਾਲ ਤੱਕ, ਉਹਨਾਂ ਦੇ ਵਿੱਚੋਂ ਪਹਿਲੇ ਨੰਬਰ ਤੇ ਆਏ ਬੇਟੀ ਦਮਨਪ੍ਰੀਤ ਸ਼ਰਮਾ, ਸੁਪੁੱਤਰੀ ਅੰਮ੍ਰਿਤਪਾਲ ਸ਼ਰਮਾ, ਪਿੰਡ ਕਰਮਗੜ੍ਹ।
ਬੋਲੇ
ਸੋ ਨਿਹਾਲ।
ਅੱਗੇ ਆ ਜਾਓ,
ਦੇਖੋ, ਇੱਕ ਮਾਣ ਵਾਲੀ ਗੱਲ ਹੈ ਕਿ ਸ਼ਰਮਾ ਪਰਿਵਾਰ ਦੇ ਵਿੱਚੋਂ ਕਿ ਗੁਰੂ ਨਾਲ ਜੁੜਨ ਵਾਲੀ ਗੱਲ ਹੈ ਕਿ ਕਲਗੀਧਰ ਪਾਤਸ਼ਾਹ ਜੀ ਦੀ ਬੜੀ ਕਿਰਪਾ ਹੋਈ ਹੈ।
ਚਲੋ ਅੱਗੇ ਚਲੋ। ਆ ਮੈਨੂੰ ਫੜੋ, ਮੈਨੂੰ ਫੜੋ, ਚਲੋ ਫੜੋ, ਆ ਫੜੋ।
ਦਮਨਪ੍ਰੀਤ ਸ਼ਰਮਾ, ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਦੂਸਰੇ ਨੰਬਰ ਦੇ ਉੱਤੇ ਬੇਟਾ ਰਵਿੰਦਰ ਸਿੰਘ ਸਨ of Karamjit Singh, ਪਿੰਡ ਪੰਡੋਰੀ।
ਬੋਲੇ
ਸੋ ਨਿਹਾਲ।
ਸਤਿ ਸ੍ਰੀ ਅਕਾਲ।
ਇਹ ਪਿਆਰਾ ਪੁੱਤਰ ਬਾਬਾ ਕਰਮਜੀਤ ਸਿੰਘ ਜੀ ਦੇ ਸੁਪੁੱਤਰ ਨੇ। ਸੋ ਬਹੁਤ ਬਹੁਤ ਵਾਹਿਗੁਰੂ ਜੀ ਦਾ ਧੰਨਵਾਦ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਹਾਂਜੀ, ਤੀਸਰੇ ਨੰਬਰ ਤੇ ਤੇਗ ਨੂਰ ਕੌਰ, ਸੁਪੁੱਤਰੀ ਜਸਪਾਲ ਸਿੰਘ, ਪਿੰਡ ਜਾਂਗਪੁਰ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਉਹ ਦੇਖੋ ਪਿਆਰਾ ਬੱਚਾ, ਕੇਸ ਕੀ ਸਜਾਈ ਹੋਈ ਹੈ। ਜਿਨ੍ਹਾਂ ਬੱਚੀਆਂ ਦੇ ਨਾ ਕੇਸ ਕੀ ਸਜਾਈ ਹੁੰਦੀਆਂ ਨੇ, ਬੜੇ ਪਿਆਰੇ ਲੱਗਦੇ ਨੇਗੇ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾ ਵਾਹਿਗੁਰੂ ਜੀ ਕੀ ਫਤਿਹ।
ਸੋ ਅੱਗੇ 11 ਸਾਲ ਤੋਂ 15 ਸਾਲ ਤੱਕ ਜਿਹੜੇ ਬੱਚੇ ਸਨ, ਉਹਨਾਂ ਦੇ ਵਿੱਚੋਂ ਇੱਕ ਪਹਿਲੇ ਨੰਬਰ ਤੇ ਆਏ ਨੇ ਰਾਜਵੀਰ ਸਿੰਘ, ਪਿੰਡ ਲੱਖਾ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬੜਾ ਪਿਆਰਾ ਬੱਚਾ, ਆਪਾਂ ਨੂੰ ਕਵਿਤਾ ਵੀ ਪਹਿਲਾਂ ਸੁਣਾ ਕੇ ਗਿਆਗਾ ਤੇ ਗੁਰਬਾਣੀ ਦੇ 25 ਬਾਣੀਆਂ ਮੂੰਹ ਜ਼ਬਾਨੀ ਯਾਦ, ਤੇ ਜਦੋਂ ਸੁਣਦੇ ਸੀ ਇੰਨੇ ਸਹਿਜ ਦੇ ਨਾਲ, ਇੰਨੇ ਪਿਆਰ ਦੇ ਨਾਲ ਨਾ ਗੁਰੂ ਸਵਾਰਿਓ, ਇਸ ਤਰ੍ਹਾਂ ਬੋਲਦਾ ਸੀ ਜਿਵੇਂ ਅਰਥ ਭਾਵ ਕਰ ਰਿਹਾ ਹੋਵੇ। ਬੜਾ ਪਿਆਰਾ ਲੱਗਦਾ ਸੀ ਬੱਚਾ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਹਾਂਜੀ, 2 ਨੰਬਰ ਤੇ ਦੂਜੀ ਸਟੇਜ ਦੇ ਉੱਤੇ ਗੁਰਵੀਰ ਸਿੰਘ, ਪਿੰਡ ਜਾਂਦਪੁਰ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਇਹ ਵੀ ਬੜਾ ਪਿਆਰਾ ਬੱਚਾ, ਇਹਨੇ ਵੀ ਬਹੁਤ ਪਿਆਰ ਦੇ ਨਾਲ ਗੁਰਬਾਣੀ ਬਾਣੀ ਸੁਣਾਈ। ਸੋ ਦਾਸ ਨੂੰ ਇਹਨਾਂ ਕੋਲੋਂ ਬਾਣੀ ਸੁਣਨ ਦਾ ਮੌਕਾ ਮਿਲਿਆ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਅੱਛਾ ਜੀ, 3 ਨੰਬਰ ਤੇ ਅਵਨੀਤ ਸਿੰਘ, ਪਿੰਡ ਕਰਮਗੜ੍ਹ। ਇਹ ਵੀ ਬੜਾ ਪਿਆਰਾ ਬੱਚਾ।
ਸਤਿ ਸ੍ਰੀ ਅਕਾਲ।
ਇਹਨਾਂ ਨੇ ਬੜੀ ਸਹਿਜ ਦੇ ਨਾਲ ਸਾਰੀ ਗੁਰਬਾਣੀ ਨੂੰ ਸੁਣਾਇਆ। ਸੋ ਮੈਂ ਬੇਨਤੀ ਕਰਾਂ ਕਲਗੀਧਰ ਪਾਤਸ਼ਾਹ ਜੀ ਰਹਿਤਨਾਮਾ ਦੇ ਵਿੱਚ ਬਖਸ਼। ਹਾਂਜੀ, ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਰਹਿਤਨਾਮਾ ਦੇ ਵਿੱਚ ਗੁਰੂ ਪਾਤਸ਼ਾਹ ਜੀ ਬਖਸ਼ ਕਰਦੇ ਨੇ, ਆਗੇ ਆਵਤ ਸਿੰਘ ਜੋ ਪਾਵੇ ਵਾਹਿਗੁਰੂ ਕੀ ਫਤਿਹ ਬੁਲਾਵੇ। ਜੋ ਭਾਈ ਸਿੰਘ ਨੂੰ ਸਿੰਘ ਮਿਲੇ ਤਾਂ ਫਤਿਹ ਦੀ ਸਾਂਝ ਜ਼ਰੂਰ ਕਰੇ। ਆਪਾਂ ਸਤਿ ਸ੍ਰੀ ਅਕਾਲ ਕਹਿ ਦਿੰਦੇ ਹਾਂ, ਸਤਿ ਸ੍ਰੀ ਅਕਾਲ ਕੋਈ ਸ਼ਬਦ ਨਹੀਂ ਹੈ, ਉਹ ਵੀ ਸਤਿ ਸ੍ਰੀ ਅਕਾਲ ਹੈ। ਜਾਂ ਤਾਂ ਬੋਲੋ ਸਤਿ ਸ੍ਰੀ ਅਕਾਲ, ਨਹੀਂ ਤਾਂ ਗੁਰੂ ਸਾਹਿਬ ਕਹਿੰਦੇ ਨੇ ਆਗੇ ਆਵਤ ਸਿੰਘ ਜੋ ਪਾਵੇ ਵਾਹਿਗੁਰੂ ਕੀ ਫਤਿਹ ਬੁਲਾਵੇ। ਇੱਕ ਦੂਜੇ ਨੂੰ ਫਤਿਹ ਬੁਲਾਣੀ ਹੈ, ਜਦੋਂ ਵੀ ਕਿਸੇ ਨੇ ਬੁਲਾਉਣੀ ਹੈ ਫਤਿਹ ਬੁਲਾਉਣੀ ਹੈ, ਘਰ ਦੇ ਵਿੱਚ ਵੀ ਫਤਿਹ ਬੁਲਾਉਣੀ ਹੈ। ਅਸਾਂ ਬੱਚਿਓ ਇੱਕ ਹੋਰ, ਜਦੋਂ ਤੁਸੀਂ ਸਕੂਲ ਪੜ੍ਹਨ ਜਾਣਾ ਹੈ ਮਾਂ ਬਾਪ ਨੂੰ, ਕਿਉਂਕਿ ਮਾਂ ਪਹਿਲਾਂ ਕੱਪੜੇ ਵੀ ਧੋਂਦੀ ਹੈ, ਤੁਹਾਨੂੰ ਨਵਾਉਂਦੀ ਵੀ ਹੈ ਤੇ ਪ੍ਰਸਾਦੇ ਦਾ ਪ੍ਰਬੰਧ ਵੀ ਕਰਦੀ ਹੈ, ਉਹਦਾ ਸ਼ੁਕਰਾਨਾ ਕਰਕੇ ਜਾਣਾ ਕਿ ਫਤਿਹ ਬੁਲਾ ਕੇ ਜਾਣੀ ਹੈ। ਸਕੂਲ ਦੇ ਵਿੱਚ ਜਦੋਂ ਜਾਣਾ ਕੀ ਕਹਿਣਾ? ਵਾਹਿਗੁਰੂ ਜੀ ਕਾ ਖਾਲਸਾ,
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਮੰਮੀ ਜੀ ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਪਾਪਾ ਜੀ ਵਾਹਿਗੁਰੂ ਜੀ ਕਾ ਖਾਲਸਾ, ਹਾਂ, ਫਤਿਹ ਬੁਲਾਉਣੀ ਹੈ ਤੇ ਮੰਮੀ ਬਹੁਤ ਖੁਸ਼ ਹੋਊਗੀ।
ਵਾਹਿਗੁਰੂ ਜੀ ਕੀ ਫਤਿਹ।
ਜਦੋਂ ਆ ਕੇ ਫਿਰ ਫਤਿਹ ਬੁਲਾਈ ਮੰਮੀ ਨੂੰ ਤੇ ਮੰਮੀ ਉਦੋਂ ਵੀ ਖੁਸ਼, ਕਿਉਂਕਿ ਉਹਨੇ ਆਉਣ ਵਾਸਤੇ ਜਦੋਂ ਤੁਸੀਂ ਆਉਣਾ ਉਦੋਂ ਵੀ ਪ੍ਰਬੰਧ ਕੀਤਾ ਹੋਣਾ, ਮੇਰੇ ਲਾਲੜਿਆਂ ਨੇ ਆਉਣਾਗਾ, ਉਹਨਾਂ ਨੂੰ ਭੁੱਖ ਲੱਗੀ ਹੋਣੀ ਹੈ, ਉਹਨੂੰ ਪ੍ਰਸਾਦਾ ਪਾਣੀ ਦੇਣਾ, ਠੀਕ ਹੈ। ਜਦੋਂ ਤੁਸੀਂ ਆਉਣ ਸਾਰੇ ਫਿਰ ਫਤਿਹ ਬੁਲਾਤੀ, ਉਹਨੇ ਉਦੋਂ ਵੀ ਖੁਸ਼ ਹੋ ਜਾਣਾ। ਇਸ ਕਰਕੇ ਫਤਿਹ ਬੁਲਾਉਣੀ ਹੈ। ਸੋ ਜਿੰਨਾ ਬੱਚਿਆਂ ਦੇ ਕੜੇ ਨਹੀਂ ਪਹਿਨੇ ਹੋਏ, ਮੈਂ ਦੇਖਿਆ ਕਈਆਂ ਬੱਚਿਆਂ ਦੇ ਕੜੇ ਨਹੀਂ ਪਹਿਨੇ ਹੋਏ, ਭੈਣਾਂ ਦੀ ਵੀ ਨਹੀਂ ਹੋ ਸਕਦਾ। ਜਿਨ੍ਹਾਂ ਦੇ ਨਹੀਂ ਕੜੇ ਪਹਿਨੇ ਹੋਏ ਹੱਥ ਖੜੇ ਕਰੋ।
ਖਾਲਸਾ ਜੀ
ਬਹੁਤ ਸਿਆਣੇ ਬੱਚੇ ਨੇ। ਹਾਂ, ਨਹੀਂ ਸਿਆਣੇ ਤਾਂ ਕਿਹਾ ਮੈਂ ਕਿਉਂਕਿ ਇਹਨਾਂ ਨੇ ਇਮਾਨਦਾਰੀ ਦੇ ਨਾਲ ਹੱਥ ਖੜੇ ਕਰ ਦਿੱਤੇ। ਹਾਂ, ਤੇ ਇਸ ਕਰਕੇ ਬੱਚਿਓ ਕੜੇ ਜ਼ਰੂਰ ਪਹਿਨਣੇ। ਕੜਾ ਨਾ ਜਿਹੜਾ ਇਹ ਕਕਾਰ ਹੈ ਆਪਣਾ, ਗੁਰੂ ਸਾਹਿਬਾਂ ਨੇ ਬਖਸ਼ਿਆ ਹੋਇਆ ਹੈ। ਤੇ ਸਰਬ ਲੋਹ ਦੇ ਕੜੇ ਜਦੋਂ ਅਸੀਂ ਕਿਤੇ ਪ੍ਰੋਗਰਾਮ ਤੇ ਜਾਂਦੇ ਹਾਂ ਕੜੇ ਜ਼ਰੂਰ ਪਹਿਨਣੇ ਨੇ ਤੇ ਗੁਰੂ ਦੀਆਂ ਖੁਸ਼ੀਆਂ ਲੈਣੀਆਂ ਨੇ। ਸੋ ਬਹੁਤ ਬਹੁਤ ਧੰਨਵਾਦ ਗੁਰੂ ਸਾਹਿਬਾਂ ਦਾ, ਪ੍ਰਬੰਧਕ ਕਮੇਟੀ ਦਾ, ਦੂਰੋਂ ਆਈਆਂ ਸੰਗਤਾਂ ਦਾ, ਨਗਰ ਨਿਵਾਸੀਆਂ ਦਾ, ਭੈਣਾਂ ਦਾ, ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਜੇ ਕੋਈ ਭੁੱਲ ਹੋ ਗਈ ਹੋਵੇ ਤੇ ਫਿਰ ਮਾਫ ਕਰਨਾ ਜੀ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।